ਇਸ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਸੱਤ ਜਨਵਰੀ ਤੱਕ ਹੁਣ ਛੁੱਟੀਆਂ ਰਹਿਣਗੀਆਂ। ਇਸ ਦੇ ਵਿਚਾਲੇ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਦੱਸ ਰਹੇ, ਜਿਸ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ ਕਿ ਮੁੱਖ ਮੰਤਰੀ ਦੇ ਨਿਰਦੇਸ਼ਾਂ ਦੇ ਅਨੁਸਾਰ ਠੰਡ ਦੇ ਕਾਰਨ ਪੰਜਾਬ ਦੇ ਸਾਰੇ ਸਰਕਾਰੀ, ਏਡਡ, ਮਾਨਤਾ ਪ੍ਰਾਪਤ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਸੱਤ ਜਨਵਰੀ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਨੇ। ਸਾਰੇ ਸਕੂਲ ਅੱਠ ਜਨਵਰੀ ਨੂੰ ਖੁੱਲਣਗੇ। ਇਹ ਵੱਡੀ ਜਾਣਕਾਰੀ ਸਿੱਧੇ ਤੌਰ ਤੇ ਉਹਨਾਂ ਵਿਦਿਆਰਥੀਆਂ ਦੇ ਨਾਲ ਵੀ, ਉਹਨਾਂ ਬੱਚਿਆਂ ਦੇ ਮਾਪਿਆਂ ਨਾਲ ਤੇ ਅਧਿਆਪਕਾਂ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਜਦੋਂ ਸਰਦੀਆਂ ਦੇ ਵਿੱਚ ਠੰਡ ਦੇ ਮੌਸਮ ਦੇ ਵਿੱਚ ਛੁੱਟੀਆਂ ਕੀਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਹਾਲਾਂਕਿ ਇਸ ਗੱਲ ਦਾ ਵੀ ਇੰਤਜ਼ਾਰ ਰਹਿੰਦਾ ਕਿ ਜਿਸ ਤਰੀਕੇ ਦੇ ਨਾਲ ਮੌਸਮ ਬਦਲਦਾ ਹੈ, ਧੁੰਦ ਪੈਂਦੀ ਹੈ, ਠੰਡ ਦੇ ਵਿੱਚ ਵਾਧਾ ਹੁੰਦਾ ਹੈ, ਤਾਂ ਕੀ ਛੁੱਟੀਆਂ ਦੇ ਵਿੱਚ ਹੋਰ ਵਾਧਾ ਕੀਤਾ ਜਾਵੇਗਾ? ਤਾਂ ਇਸ ਦੇ ਵਿਚਾਲੇ ਕਿਉਂਕਿ ਦੋ ਤਿੰਨ ਦਿਨਾਂ ਤੋਂ ਮੌਸਮ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਤਬਦੀਲੀ ਆਈ ਹੈ, ਪਾਰਾ ਵੀ ਕਾਫੀ ਹੇਠਾਂ ਆਇਆ ਹੈ, ਠੰਡ ਦੇ ਵਿੱਚ ਵਾਧਾ ਹੋ ਗਿਆ, ਤੇ ਇਸ ਦੇ ਵਿਚਾਲੇ ਇਹ ਵੱਡਾ ਫੈਸਲਾ ਲੈ ਲਿਆ ਗਿਆ। ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਹੋਰ ਵਧਾ ਦਿੱਤੀਆਂ ਗਈਆਂ ਨੇ। ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਸੱਤ ਜਨਵਰੀ ਤੱਕ ਹੁਣ ਛੁੱਟੀਆਂ ਰਹਿਣਗੀਆਂ। ਕੜਾਕੇ ਦੀ ਠੰਡ ਕਰਕੇ ਦਰਅਸਲ ਇਹ ਵਾਧਾ ਕੀਤਾ ਗਿਆ। ਪਹਿਲਾਂ ਇੱਕ ਜਨਵਰੀ ਯਾਨੀ ਕਿ ਕੱਲ੍ਹ ਤੱਕ ਹੀ ਛੁੱਟੀਆਂ ਸਨ, ਪਰ ਇਸ ਤੋਂ ਬਾਅਦ ਚ ਲਗਾਤਾਰ ਉਹਨਾਂ ਮਾਪਿਆਂ ਦੇ ਵੱਲੋਂ, ਬੱਚਿਆਂ ਦੇ ਵੱਲੋਂ, ਅਧਿਆਪਕਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਇਸ ਨੂੰ ਲੈ ਕੇ ਅਗਲੀ ਕੀ ਜਾਣਕਾਰੀ ਸਾਹਮਣੇ ਆਉਂਦੀ ਹੈ। ਤੇ ਜਿੰਨੇ ਵੀ ਇਸ ਵੇਲੇ ਬੱਚਿਆਂ ਦੇ ਮਾਪੇ, ਵਿਦਿਆਰਥੀ, ਅਧਿਆਪਕ news eighteen punjab ਵੇਖ ਰਹੇ ਨੇ, ਤੇ ਉਹਨਾਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਛੁੱਟੀਆਂ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਗਿਆ। ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਸੱਤ ਜਨਵਰੀ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਬਕਾਇਦਾ ਟਵੀਟ ਕਰਦੇ ਹੋਏ ਜਾਣਕਾਰੀ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਸਾਰੇ ਸਰਕਾਰੀ, ਏਡਿਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਸੱਤ ਜਨਵਰੀ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਨੇ। ਸਾਰੇ ਸਕੂਲ ਅੱਠ ਜਨਵਰੀ ਨੂੰ ਖੁੱਲਣਗੇ। ਇਸ ਦੇ ਵਿੱਚ ਇਹ ਵੀ ਬਿਲਕੁਲ ਸਪਸ਼ਟ ਹੈ ਕਿ ਚਾਹੇ ਉਹ ਸਰਕਾਰੀ ਸਕੂਲ ਨੇ, ਚਾਹੇ ਉਹ ਪ੍ਰਾਈਵੇਟ ਸਕੂਲ ਨੇ, ਚਾਹੇ ਏਡਿਡ ਸਕੂਲ ਨੇ, ਸਾਰੇ ਸਕੂਲਾਂ ਦੇ ਵਿੱਚ ਸੱਤ ਜਨਵਰੀ ਤੱਕ ਛੁੱਟੀਆਂ ਰਹਿਣਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਕੜਾਕੇ ਦੀ ਠੰਡ ਪੰਜਾਬ ਦੇ ਵਿੱਚ ਪੈ ਰਹੀ ਹੈ, ਦੋ ਤਿੰਨ ਦਿਨਾਂ ਤੋਂ ਮੌਸਮ ਨੇ ਕਾਫੀ ਕਰਵਟ ਲਈ ਹੈ, ਜਿਸ ਤਰੀਕੇ ਨਾਲ ਧੁੰਦ ਪੈ ਰਹੀ ਹੈ, ਠੰਡ ਦੇ ਵਿੱਚ ਵਾਧਾ ਹੋ ਗਿਆ ਹੈ। ਖਾਸ ਤੌਰ ਤੇ ਜਦੋਂ ਇੰਨੀ ਠੰਡ ਹੁੰਦੀ ਹੈ ਤੇ ਜਿਹੜੇ ਛੋਟੀਆਂ ਕਲਾਸਾਂ ਦੇ ਬੱਚੇ ਨੇ, ਮਾਪਿਆਂ ਵਾਸਤੇ ਉਹਨਾਂ ਨੂੰ ਤਿਆਰ ਕਰਕੇ ਸਕੂਲ ਦੇ ਵਿੱਚ ਭੇਜਣਾ ਆਪਣੇ ਆਪ ਦੇ ਵਿੱਚ ਬਹੁਤ ਦਿੱਕਤ ਵਾਲੀ, ਮੁਸ਼ਕਲ ਵਾਲੀ ਗੱਲ ਹੁੰਦੀ ਹੈ, ਕਿਉਂਕਿ ਛੋਟਿਆਂ ਬੱਚਿਆਂ ਨੂੰ ਸਰਦੀ ਵੀ ਜਲਦੀ ਲੱਗ ਜਾਂਦੀ ਹੈ। ਤੇ ਇਸੇ ਕਰਕੇ ਹੀ ਸਰਕਾਰ ਦੇ ਵੱਲੋਂ ਠੰਡ ਦੇ ਵਿੱਚ ਜੋ ਵਾਧਾ ਆਇਆ ਉਸ ਨੂੰ ਮੁੱਖ ਰੱਖਦੇ ਹੋਏ ਵੱਡਾ ਫੈਸਲਾ ਲਿਆ ਗਿਆ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਟਵੀਟ ਕਰਦੇ ਇਸ ਬਾਰੇ ਜੁੜੀ ਹੋਈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ 'ਚ ਹੋਰ ਵਾਧਾ ਕਰ ਦਿੱਤਾ ਗਿਆ, ਜਿੱਥੇ ਕਿ ਪਹਿਲਾਂ ਇੱਕ ਜਨਵਰੀ ਯਾਨੀ ਕਿ ਕੱਲ੍ਹ ਤੱਕ ਛੁੱਟੀਆਂ ਸਨ, ਉਹ ਸੱਤ ਜਨਵਰੀ ਤੱਕ ਛੁੱਟੀਆਂ ਨੂੰ ਵਧਾ ਦਿੱਤਾ ਗਿਆ। ਯਾਨੀ ਕਿ ਹੁਣ ਮਾਪਿਆਂ ਨੂੰ ਆਪਣੇ ਬੱਚੇ ਤਿਆਰ ਕਰਕੇ ਸੱਤ ਜਨਵਰੀ ਨੂੰ ਭੇਜੇ ਹੋਣਗੇ ਭੇਜਣੇ ਹੋਣਗੇ, ਤਾਂ ਬੱਚਿਆਂ ਵਾਸਤੇ ਵੀ ਹੋਰ ਛੁੱਟੀਆਂ ਦੇ ਵਿੱਚ ਜੋ ਕਿ ਵਾਧਾ ਹੋ ਗਿਆ। ਖੈਰ, ਉਦੋਂ ਵੇਖਣਾ ਹੋਵੇਗਾ ਕਿ ਮੌਸਮ ਕਿਸ ਤਰੀਕੇ ਦੇ ਨਾਲ ਕਰਵਟ ਲੈਂਦਾ, ਕਿਸ ਤਰੀਕੇ ਦੀ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ। ਪਰ ਫਿਲਹਾਲ ਜਿਸ ਤਰੀਕੇ ਦਾ ਮੌਸਮ ਪੰਜਾਬ ਦੇ ਵਿੱਚ ਬਣਿਆ ਹੋਇਆ, ਕਈ ਜਗ੍ਹਾਵਾਂ ਤੇ ਧੁੰਦ ਵੀ ਪੈ ਰਹੀ ਹੈ, ਤਾਪਮਾਨ ਦੇ ਵਿੱਚ ਵੀ ਕਾਫੀ ਗਿਰਾਵਟ ਦੋ ਤਿੰਨ ਦਿਨਾਂ ਤੋਂ ਦਰਜ ਕੀਤੀ ਗਈ ਹੈ, ਤੇ ਇਸ ਦੇ ਵਿਚਾਲੇ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ, ਕਿਉਂਕਿ ਹਰ ਸਾਲ ਜਦੋਂ ਸਰਦੀ ਦਾ ਠੰਡ ਦਾ ਮੌਸਮ ਹੁੰਦਾ ਹੈ, ਹਾਲਾਂਕਿ ਪਹਿਲਾਂ ਦੇ ਮੁਕਾਬਲੇ ਗੱਲ ਕੀਤੀ ਜਾਵੇ ਤਾਂ ਇੱਕ ਹਫ਼ਤੇ ਦੀ ਛੁੱਟੀਆਂ ਹੁੰਦੀਆਂ ਨੇ, ਤਾਂ ਉਸ ਤੋਂ ਬਾਅਦ ਚ ਮੌਕੇ ਤੇ ਅਗਲਾ ਫੈਸਲਾ ਲੈ ਲਿਆ ਜਾਂਦਾ। ਜੇਕਰ ਠੰਡ ਜ਼ਿਆਦਾ ਵੱਧਦੀ ਹੈ, ਜ਼ਿਆਦਾ ਧੁੰਦ ਪੈਂਦੀ ਹੈ, ਤੇ ਮੌਸਮ ਨੂੰ ਮੁੱਖ ਰੱਖਦੇ ਹੋਏ ਸਰਕਾਰ ਦੇ ਵੱਲੋਂ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਗਿਆ, ਵੱਡਾ ਫੈਸਲਾ ਲਿਆ ਗਿਆ। ਯਾਨੀ ਕਿ ਜਿੱਥੇ ਪਹਿਲਾਂ ਇੱਕ ਜਨਵਰੀ ਤੱਕ ਛੁੱਟੀਆਂ ਸਨ, ਤਾਂ ਹੁਣ ਇਹ ਸੱਤ ਜਨਵਰੀ ਤੱਕ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤਾਂ ਉਹਨਾਂ ਵਿਦਿਆਰਥੀਆਂ ਦੇ ਨਾਲ, ਮਾਪਿਆਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਕਿਉਂਕਿ ਸਾਰੇ ਵਿਦਿਆਰਥੀਆਂ ਵੱਲੋਂ, ਮਾਪਿਆਂ ਵੱਲੋਂ, ਅਧਿਆਪਕਾਂ ਦੇ ਵੱਲੋਂ ਇਸ ਗੱਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਕਿ ਕੀ ਛੁੱਟੀਆਂ ਦੇ ਵਿੱਚ ਹੋਰ ਵਾਧਾ ਕੀਤਾ ਜਾਵੇਗਾ ਜਾਂ ਛੁੱਟੀਆਂ ਇੱਕ ਜਨਵਰੀ ਤੱਕ ਹੀ ਰਹਿਣਗੀਆਂ। ਤੇ ਉਸ ਦੇ ਨਾਲ ਜੁੜੀ ਹੋਈ ਇਹ ਵੱਡੀ ਜਾਣਕਾਰੀ ਹੈ ਕਿ ਸਾਰੇ ਸਕੂਲਾਂ ਦੇ ਵਿੱਚ ਸੱਤ ਜਨਵਰੀ ਤੱਕ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜ ਚੁੱਕੇ ਨੇ। ਵਿਨੇਸ਼, ਆਪਣੇ ਆਪ ਦੇ ਵਿੱਚ ਬੱਚਿਆਂ ਦੇ ਨਾਲ, ਮਾਪਿਆਂ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਸੱਤ ਜਨਵਰੀ ਤੱਕ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ।
ਪਰਮਿੰਦਰ, ਦੇਖੋ ਜਿਹੜਾ ਹੈ ਛੁੱਟੀਆਂ ਜਿਹੜੀਆਂ ਚੌਵੀ ਤਰੀਕ ਤੋਂ ਛੁੱਟੀਆਂ ਹੋਈਆਂ ਸੀਗੀਆਂ ਪੰਜਾਬ ਦੇ ਸਕੂਲਾਂ ਵਿੱਚ, ਆਪਾਂ ਕਹਿ ਸਕਦੇ ਹਾਂ ਵਿੰਟਰ ਵਕੇਸ਼ਨਸ ਜਿਹਨੂੰ ਕਹਿੰਦੇ ਆ, ਸਰਦੀਆਂ ਦੀਆਂ ਛੁੱਟੀਆਂ, ਤੇ ਉਹ ਉਹਨਾਂ ਦੀ ਜਿਹੜੀ ਮਿਆਦ ਹੈ ਕੱਲ੍ਹ ਖਤਮ ਹੋਣ ਜਾ ਰਹੀ ਸੀਗੀ। ਤੇ ਉਸ ਤੋਂ ਬਾਅਦ ਸੁਭਾਵਿਕ ਹੈ ਕਿ ਆਪਾਂ ਸਾਲ ਦਰ ਸਾਲ ਲਗਾਤਾਰ ਦੇਖ ਰਹੇ ਹਾਂ ਕਿ ਇਸ ਵਾਰ ਜਿਹੜਾ ਠੰਡ ਠੰਡ ਦਾ ਪੀਰੀਅਡ ਹੈ, ਠੰਡ ਹੈ, ਉਹ ਕਾਫੀ ਡਿਲੇ ਹੁੰਦੀ ਜਾ ਰਹੀ ਹੈ। ਹਰ ਵਾਰੀ ਜਿਹੜੀ ਠੰਡ ਹੈ ਉਹ ਦਸੰਬਰ ਜਦੋਂ ਖਤਮ ਹੁੰਦਾ ਜਾਂ ਜਨਵਰੀ ਸ਼ੁਰੂ ਹੁੰਦਾ ਹੈ, ਉਦੋਂ ਜਾ ਕੇ ਜਿਹੜਾ ਮੌਸਮ ਹੈ ਇੱਕਦਮ ਬੱਦਲਵਾਈ ਹੋ ਜਾਂਦੀ ਹੈ, ਧੁੰਦਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਤੇ ਹੁਣ ਵੀ ਆਪਾਂ ਪਿਛਲੇ ਦੋ ਚਾਰ ਦਿਨਾਂ ਤੋਂ ਦੇਖ ਰਹੇ ਹਾਂ ਕਿ ਆਲ ਆਫ ਸਡਨ ਹੈ ਜਿਹੜਾ ਮੌਸਮ ਵਿੱਚ ਚੇਂਜ ਆਇਆ ਹੋਇਆ, ਧੁੱਪ ਨਿਕਲਣੀ ਨਹੀਂ, ਧੁੰਦਾਂ ਪੈ ਰਹੀਆਂ, ਬੱਦਲਵਾਈ ਹੋ ਰਹੀ ਹੈ। ਉਸੇ ਦੇ ਮੱਦੇਨਜ਼ਰ ਹੈ ਜਿਹੜਾ ਕਿ ਐਕਸਪੈਕਟ ਕੀਤਾ ਜਾ ਰਿਹਾ ਸੀਗਾ ਕਿ ਛੁੱਟੀਆਂ ਜਿਹੜੀਆਂ ਐਕਸਟੈਂਡ ਕੀਤੀਆਂ ਜਾ ਸਕਦੀਆਂ। ਤੇ ਹੁਣ ਤੋਂ ਥੋੜ੍ਹੀ ਹੀ ਆਪਾਂ ਕਹਿ ਸਕਦੇ ਹਾਂ ਕਿ ਕੁਝ ਮਿੰਟ ਪਹਿਲਾਂ ਜਿਹੜੇ ਸੂਬੇ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਨੇ ਟਵੀਟ ਕੀਤਾ ਤੇ ਟਵੀਟ ਵਿੱਚ ਉਹਨਾਂ ਨੇ ਬਕਾਇਦਾ ਮੈਂਸ਼ਨ ਕੀਤਾ ਕਿ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਠੰਡ ਦੇ ਕਾਰਨ ਪੰਜਾਬ ਦੇ ਸਾਰੇ ਸਰਕਾਰੀ, ਐਡਿਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਸੱਤ ਜਨਵਰੀ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ, ਯਾਨੀ ਕਿ ਸਾਰੇ ਸਕੂਲ ਅੱਠ ਜਨਵਰੀ ਨੂੰ ਖੁੱਲਣਗੇ।
ਜੀ
ਤੇ ਆਪਾਂ ਕਹਿ ਸਕਦੇ ਹਾਂ ਵੀ ਇਹ ਛੁੱਟੀਆਂ ਜਿਹੜੀਆਂ ਇੱਕ ਹਫ਼ਤੇ ਲਈ ਹੋਰ ਐਕਸਟੈਂਡ ਕਰਤੀਆਂ। ਇਹ ਪਰਮਿੰਦਰ, ਪਿਛਲੇ ਕੁਝ ਸਾਲਾਂ ਵਿੱਚ ਆਪਾਂ ਇੱਕ ਪੈਟਰਨ ਦੇਖਿਆ ਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜਾ ਠੰਡ ਦਾ ਪੀਰੀਅਡ ਹੈ ਉਹ ਲੇਟ ਹੁੰਦਾ ਜਾ ਰਿਹਾ। ਠੰਡ ਦਸੰਬਰ ਦੇ ਲਾਸਟ ਵਿੱਚ ਜਾਂ ਜਨਵਰੀ ਦੇ ਸ਼ੁਰੂ ਵਿੱਚ ਜਾ ਕੇ ਪੈਂਦੀ ਹੈ, ਤੇ ਜਦੋਂ ਮੌਸਮ ਡਿਸਟਰਬ ਹੋ ਜਾਂਦਾ, ਧੁੰਦਾਂ ਪੈਣ ਲੱਗ ਜਾਂਦੀਆਂ ਤੇ ਵਿਜ਼ੀਬਿਲਟੀ ਘਟ ਜਾਂਦੀ ਹੈ, ਤੇ ਉਦੋਂ ਸੁਭਾਵਿਕ ਹੀ ਹੁੰਦਾ ਵੀ ਇਹ ਛੁੱਟੀਆਂ ਐਕਸਟੈਂਡ ਹੋਣ ਦੀ ਉਮੀਦ ਰਹਿੰਦੀ ਹੈ।
ਹੂੰ ਜੀ
ਤੇ ਉਸੇ ਦੇ ਮੱਦੇਨਜ਼ਰ ਹੀ ਆਪਾਂ ਕਹਿ ਸਕਦੇ ਹਾਂ ਵੀ ਸੱਤ ਜਨਵਰੀ ਤੱਕ ਫਿਲਹਾਲ ਇਹ ਛੁੱਟੀਆਂ ਐਕਸਟੈਂਡ ਹੋ ਗਈਆਂ ਤੇ ਅੱਠ ਜਨਵਰੀ ਨੂੰ ਸਾਰੇ ਸਕੂਲ ਹੈ ਜਿਹੜੇ ਰੂਟੀਨ ਦੀ ਤਰ੍ਹਾਂ ਉਹ ਖੁੱਲਣਗੇ।
ਬਿਲਕੁਲ ਵਿਨੇਸ਼, ਇੱਕ ਹੋਰ ਡਿਟੇਲ 'ਚ ਗੱਲ ਕੀਤੀ ਜਾਵੇ, ਸੱਤ ਜਨਵਰੀ ਯਾਨੀ ਕਿ ਉਸ ਦਿਨ ਮੰਗਲਵਾਰ ਬਣਦਾ ਹੈ ਤੇ ਅੱਠ ਜਨਵਰੀ ਯਾਨੀ ਕਿ ਬੁੱਧਵਾਰ ਨੂੰ ਬੱਚਿਆਂ ਨੂੰ ਸਕੂਲ ਜਾਣਾ ਹੋਵੇਗਾ, ਬੁੱਧਵਾਰ ਨੂੰ ਸਕੂਲ ਲੱਗਣਗੇ।
ਹਾਂ ਹਾਂ ਬਿਲਕੁਲ ਪਰਮਿੰਦਰ, ਆਪਾਂ ਕਹਿ ਸਕਦੇ ਹਾਂ ਵੀ ਸੱਤ ਜਨਵਰੀ ਨੂੰ ਜਦੋਂ ਇਸ ਤਰੀਕ ਦਾ ਟਿਊਜ਼ਡੇ ਹੈ ਤੇ ਅੱਠ ਜਨਵਰੀ ਨੂੰ ਬੁੱਧਵਾਰ ਹੋਊਗਾ ਤੇ ਬੁੱਧਵਾਰ ਤੋਂ ਹੀ ਸਾਰੇ ਸਕੂਲ ਖੁੱਲਣਗੇ। ਹਾਲਾਂਕਿ ਉਸ ਤੋਂ ਬਾਅਦ ਜਿਹੜਾ ਲੋਹੜੀ ਦਾ ਤਿਉਹਾਰ ਹੁੰਦਾ, ਮਕਰ ਸੰਕ੍ਰਾਂਤੀ ਮਾਘੀ ਦਾ ਤਿਉਹਾਰ ਹੁੰਦਾ ਪੰਜਾਬ ਵਿੱਚ, ਉਹ ਵੀ ਵੱਡੇ ਪੱਧਰ ਤੇ ਮਨਾਇਆ ਜਾਂਦਾ। ਪਰ ਜੇ ਉਸ ਦੀ ਗੱਲ ਕਰੀਏ ਤਾਂ ਉਹ ਬਾਰਾਂ, ਤੇਰਾਂ, ਚੌਦਾਂ ਉਹ ਉਹਨਾਂ ਦਿਨਾਂ ਵਿੱਚ ਪੈ ਰਿਹਾ ਹੈ। ਇਸ ਕਰਕੇ ਜਿਹੜਾ ਹੈ ਅੱਠ ਤਰੀਕ ਤੋਂ ਜਿਹੜੇ ਸਕੂਲ ਹੈ ਉਹ ਰੂਟੀਨ ਵਾਂਗ ਖੁੱਲਣਗੇ ਤੇ ਸਾਰੇ ਬੱਚਿਆਂ ਨੂੰ ਤੇ ਸਟਾਫ ਨੂੰ ਅੱਠ ਤਰੀਕ ਨੂੰ ਸਕੂਲਾਂ ਵਿੱਚ ਹਾਜ਼ਰੀ ਭਰਨੀ ਪਊਗੀ। ਜੀ ਪਰਮਿੰਦਰ।
ਠੀਕ ਹੈ ਵਿਨੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਇਹ ਪੰਜਾਬ ਦੇ ਸਕੂਲਾਂ ਦੇ ਨਾਲ, ਵਿਦਿਆਰਥੀਆਂ, ਮਾਪਿਆਂ ਨਾਲ ਜੁੜੀ ਹੋਈ ਵੱਡੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨੂੰ ਦੇ ਰਹੇ ਹਾਂ ਕਿ ਜਿੱਥੇ ਪਹਿਲਾਂ ਇੱਕ ਜਨਵਰੀ ਤੱਕ ਸਰਦੀ ਦੀਆਂ ਛੁੱਟੀਆਂ ਸਨ, ਉਸ ਦੇ ਵਿੱਚ ਮੌਸਮ ਨੂੰ ਵੇਖਦੇ ਹੋਏ ਵਾਧਾ ਕਰ ਦਿੱਤਾ ਗਿਆ। ਸੱਤ ਜਨਵਰੀ ਯਾਨੀ ਕਿ ਮੰਗਲਵਾਰ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਅੱਠ ਜਨਵਰੀ ਯਾਨੀ ਕਿ ਬੁੱਧਵਾਰ ਨੂੰ ਸਾਰੇ ਸਕੂਲ ਲੱਗਣਗੇ। ਇੱਥੇ ਇਹ ਵੀ ਸਪਸ਼ਟ ਕਰ ਦਈਏ ਕਿ ਇਹ ਛੁੱਟੀਆਂ ਜੋ ਵਧਾਈਆਂ ਗਈਆਂ ਨੇ, ਚਾਹੇ ਉਹ ਸਰਕਾਰੀ ਸਕੂਲ ਨੇ, ਚਾਹੇ ਉਹ ਪੰਜਾਬ ਦੇ ਪ੍ਰਾਈਵੇਟ ਸਕੂਲ ਨੇ, ਚਾਹੇ ਏਡਡ ਸਕੂਲ ਨੇ, ਸਾਰੇ ਸਕੂਲਾਂ ਦੇ ਵਿੱਚ ਕੋਈ ਵੀ ਕਲਾਸ ਹੈ, ਨਰਸਰੀ ਤੋਂ ਲੈ ਕੇ ਚਾਹੇ ਪਲੱਸ ਟੂ ਤੱਕ ਸਕੂਲ ਨੇ, ਉਹ ਸਾਰੇ ਸਕੂਲਾਂ ਦੇ ਵਿੱਚ ਇਹ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਗਿਆ। ਸੱਤ ਜਨਵਰੀ ਯਾਨੀ ਕਿ ਮੰਗਲਵਾਰ ਤੱਕ ਜਿਹੜਾ ਕਿ ਛੁੱਟੀਆਂ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ, ਕਿਉਂਕਿ ਦੋ ਤਿੰਨ ਦਿਨ ਤੋਂ ਲਗਾਤਾਰ ਮੌਸਮ ਦੇ ਵਿੱਚ ਤਬਦੀਲੀ ਜੋ ਕਿ ਨਜ਼ਰ ਆਈ ਹੈ, ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਠੰਡ ਦੇ ਵਿੱਚ ਵਾਧਾ ਹੋਇਆ ਹੈ ਹਰ ਸਾਲ ਹੀ, ਕਿਉਂਕਿ ਛੁੱਟੀਆਂ ਵੈਸੇ ਇੱਕ ਹਫ਼ਤੇ ਲਈ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਚ ਮੌਸਮ ਦੇ ਲਿਹਾਜ਼ ਦੇ ਨਾਲ ਅਗਲਾ ਫੈਸਲਾ ਲਿਆ ਲਿਆ ਲੈ ਲਿਆ ਜਾਂਦਾ ਹੈ। ਪਿਛਲੇ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਾਰ ਅਜਿਹਾ ਹੋ ਚੁੱਕਾ ਹੈ, ਜਦੋਂ ਠੰਡ ਦੇ ਵਿੱਚ ਜ਼ਿਆਦਾ ਵਾਧਾ ਹੁੰਦਾ ਹੈ, ਧੁੰਦਾਂ ਵਾਲਾ ਮੌਸਮ ਹੁੰਦਾ ਹੈ, ਕਿਉਂਕਿ ਜਦੋਂ ਧੁੰਦਾਂ ਬਹੁਤ ਜ਼ਿਆਦਾ ਪੈਂਦੀਆਂ ਨੇ, ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ ਤੇ ਅਕਸਰ ਕਈ ਤਰੀਕੇ ਦੇ ਸੜਕ ਹਾਦਸੇ ਵਾਪਰ ਜਾਂਦੇ ਨੇ, ਸਕੂਲ ਵੈਨਾਂ ਜਿਹੜੀਆਂ ਕਿ ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਨੇ, ਅਜਿਹੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਤੇ ਇਸੇ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਸਰਕਾਰ ਦੇ ਵੱਲੋਂ, ਸਿੱਖਿਆ ਵਿਭਾਗ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਕਿ ਹੁਣ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਸੱਤ ਜਨਵਰੀ ਤੱਕ ਛੁੱਟੀਆਂ ਰਹਿਣਗੀਆਂ ਤੇ ਅੱਠ ਜਨਵਰੀ ਨੂੰ ਸਾਰੇ ਸਕੂਲ ਲੱਗਣਗੇ। ਤਾਂ ਪੰਜਾਬ ਦੇ ਸਕੂਲਾਂ ਦੇ ਨਾਲ ਜੁੜੀ ਹੋਈ ਇਹ ਜਾਣਕਾਰੀ ਲਗਾਤਾਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਜਦੋਂ ਇਸ ਤਰੀਕੇ ਦੀਆਂ ਛੁੱਟੀਆਂ ਹੁੰਦੀਆਂ, ਠੰਡ ਦੇ ਵਿੱਚ ਵਾਧਾ ਹੁੰਦਾ ਹੈ, ਤਾਂ ਉਹਨਾਂ ਮਾਪਿਆਂ ਦੀਆਂ ਨਜ਼ਰਾਂ ਵੀ ਇਹਨਾਂ ਖਬਰਾਂ ਤੇ ਰਹਿੰਦੀਆਂ ਨੇ ਕਿ ਕੀ ਸਰਕਾਰ ਦੇ ਵੱਲੋਂ ਕੋਈ ਫੈਸਲਾ ਲਿਆ ਜਾਵੇਗਾ, ਛੁੱਟੀਆਂ ਦੇ ਵਿੱਚ ਵਾਧਾ ਕੀਤਾ ਜਾਵੇਗਾ। ਤਾਂ ਸੁਭਾਵਿਕ ਹੈ ਕਿ ਸਾਰੇ ਵਿਦਿਆਰਥੀ ਜਿਹੜੇ ਕਿ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ, ਜਿਹੜੇ ਅਧਿਆਪਕ ਨੇ, ਉਹਨਾਂ ਦੀਆਂ ਨਜ਼ਰਾਂ ਵੀ ਟੀਵੀ ਚੈਨਲ ਤੇ ਸਾਰਿਆਂ ਦੇ ਟਿਕੀਆਂ ਹੋਣਗੀਆਂ ਕਿ ਅਜਿਹੀ ਕੋਈ ਜਾਣਕਾਰੀ ਕਦੋਂ ਤੱਕ ਸਾਹਮਣੇ ਆਉਂਦੀ ਹੈ। ਤਾਂ ਉਹਨਾਂ ਵਾਸਤੇ ਖਾਸ ਤੌਰ ਤੇ ਵੱਡੀ ਜਾਣਕਾਰੀ ਹੈ ਕਿ ਜਿੱਥੇ ਤੁਸੀਂ ਪਹਿਲਾਂ ਤਿਆਰੀ ਕਰ ਰਹੇ ਸੀ ਇੱਕ ਜਨਵਰੀ ਤੱਕ ਕਿ ਜਿਹੜੇ ਕਿ ਇੱਕ ਜਨਵਰੀ ਤੋਂ ਸਕੂਲ ਖੁੱਲ੍ਹਣੇ ਨੇ, ਇੱਕ ਜਨਵਰੀ ਦੇ ਹਿਸਾਬ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ, ਤਾਂ ਹੁਣ ਤੁਹਾਡੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਤੁਹਾਨੂੰ ਹੋਰ ਥੋੜਾ ਸਮਾਂ ਮਿਲ ਗਿਆ ਹੈ। ਠੰਡ ਦੇ ਵਿੱਚ ਜਿਸ ਤਰੀਕੇ ਨਾਲ ਵਾਧਾ ਹੋਇਆ ਹੈ, ਉਸ ਨੂੰ ਮੁੱਖ ਰੱਖਦੇ ਹੋਏ ਸਰਕਾਰ ਦੇ ਵੱਲੋਂ ਫੈਸਲਾ ਲੈ ਲਿਆ ਗਿਆ ਕਿ ਤੁਸੀਂ ਹੁਣ ਸੱਤ ਜਨਵਰੀ ਯਾਨੀ ਕਿ ਮੰਗਲਵਾਰ ਤੱਕ ਛੁੱਟੀਆਂ ਆਪਣੀਆਂ।